ਜੈ ਹਿੰਦ ਦੋਸਤੋ, ਕੀ ਹਾਲ ਚਾਲ? ਠੀਕ ਠਾਕ ਹੋ ਸਾਰੇ ਆਪੋ ਆਪਣੇ ਘਰਾਂ ਦੇ ਵਿੱਚ? ਉਮੀਦ ਕਰਦਾ ਕਿ ਸਾਰੇ ਤੰਦਰੁਸਤ ਤੇ ਠੀਕ ਠਾਕ ਹੋਣ। ਦੋਸਤੋ, ਜਿਹੜੀ ਮੈਂ ਗੱਲ ਕਹਿਣ ਜਾ ਰਿਹਾ, ਬੜੇ ਗੌਰ ਨਾਲ ਸੁਣਨਾ, ਅਮਲ ਕਰਨਾ ਤੇ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਸ਼ੇਅਰ ਕਰਨਾ ਵੀ ਇਹ ਹਰੇਕ ਭਰਾ ਤੱਕ ਵੀਡੀਓ ਪਹੁੰਚੇ ਤੇ ਇਹ ਆਪਣੇ ਮੰਨ ਲਓ ਆਪਣੇ ਹੀ ਕੰਮ ਦੀ ਚੀਜ਼ ਆ। ਹੁਣ ਇਸ ਟਾਈਮ ਜਿਹੜੀ ਗੱਲ ਸੁਣਨ ਚ ਆ ਰਹੀ ਹੈ ਵੀ ਇੱਕ ਸਾਈਬਰ ਅਟੈਕ, ਸਾਈਬਰ ਅਟੈਕ ਦਾ ਸਾਇਆ ਜਿਹੜਾ ਆਪਣੇ ਹਿੰਦੁਸਤਾਨ ਤੇ ਹੈ, ਉਹਦਾ ਮਤਲਬ ਹੈ ਵੀ ਜੇ ਤੁਹਾਨੂੰ ਤੁਹਾਡੇ ਫੋਨ ਤੇ ਕੋਈ ਵੀ ਲਿੰਕ ਆਉਂਦਾ ਹੈ, ਡਾਊਨਲੋਡ ਕਰਨ ਨੂੰ ਕਹਿੰਦੇ ਆ, ਐਪ ਡਾਊਨਲੋਡ ਕਰਨ ਨੂੰ ਕਹਿੰਦੇ, ਤਾਂ ਆਪਾਂ ਉਹ ਲਿੰਕ ਤੇ ਕਲਿੱਕ ਨਹੀਂ ਕਰਨਾ, ਉਹ ਐਪ ਡਾਊਨਲੋਡ ਨਹੀਂ ਕਰਨੀ। ਅਨਨੋਨ ਨੰਬਰੋਂ ਤੋਂ ਕਾਲ ਆਉਂਦੀ ਹੈ, ਉਹਨਾਂ ਤੋਂ ਬਚ ਕੇ ਰਹਿਣਾ। ਇਹ ਆਪਣੇ ਹੀ ਕੰਮ ਦੀ ਚੀਜ਼ ਹੈ, ਸਾਈਬਰ ਅਟੈਕ ਬੋਲਦੇ ਆ ਇਹਨੂੰ। ਕੋਈ ਅਨਨੋਨ ਐਪ ਕਾਲ ਆਵੇ, ਉਹ ਨਹੀਂ ਚੱਕਣੀ ਹੈ। ਕੋਈ ਮੰਨ ਲਓ ਲਿੰਕ ਤੁਹਾਨੂੰ ਆਉਂਦਾ ਹੈ, ਕਹਿੰਦੇ ਨੇ ਵੀ ਇਹਨੂੰ ਡਾਊਨਲੋਡ ਕਰੋ, ਐਪ ਡਾਊਨਲੋਡ ਕਰੋ, ਦੋਸਤੋ ਆਪਾਂ ਕਰਨੀ ਨਹੀਂ ਆ, ਠੀਕ ਹੈ। ਇਸ ਗੱਲ ਦਾ ਖਾਸ ਕਰ ਧਿਆਨ ਰੱਖਣਾ ਤੇ ਇਸ ਗੱਲ ਨੂੰ ਆਪਣਾ ਫਰਜ਼ ਸਮਝ ਕੇ ਹੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਠੀਕ ਹੈ। ਔਰ ਦੂਜੀ ਗੱਲ, ਜਿੰਨਾ ਕਰਕੇ ਆਪਾਂ ਰਾਤਾਂ ਨੂੰ ਨਿਚਿੱਤੇ ਹੋ ਕੇ ਸੌਂਦੇ ਆ ਨਾ, ਉਹਨਾਂ ਦੇ ਪਰਿਵਾਰਾਂ ਦੀ ਨੀਂਦ ਕਈ ਦਿਨਾਂ ਤੋਂ ਉੱਡੀ ਹੋਈ ਆ, ਹਨਾ। ਉਹ ਆਪਣੀ ਇੰਡੀਅਨ ਆਰਮੀ ਤੇ ਦਿਲੋਂ ਸਲੂਟ ਹੈ ਇੰਡੀਅਨ ਆਰਮੀ ਨੂੰ, ਜਿਹੜੇ ਆਪਣੀ ਰੱਖਿਆ ਲਈ, ਆਪਣੀ ਸੁਰੱਖਿਆ ਲਈ, ਪੂਰੇ ਦੇਸ਼ ਦੀ, ਹਿੰਦੁਸਤਾਨ ਦੀ ਸੁਰੱਖਿਆ ਲਈ ਬਾਰਡਰਾਂ ਤੇ ਜਿਹੜੇ ਡਟੇ ਹੋਏ ਆ। ਤੇ ਆਪਣਾ ਇੰਨਾ ਕੁ ਫਰਜ਼ ਹੈ ਵੀ ਆਪਾਂ ਘਰੇ ਰਹਿ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਲਈ, ਆਰਮੀ ਦੀ ਹੌਸਲਾ ਅਫਜ਼ਾਈ ਲਈ ਪ੍ਰਮਾਤਮਾ ਅੱਗੇ, ਉਸ ਅੱਲਾਹ ਤਾਲਾ ਅੱਗੇ ਦੁਆ ਕਰੋ ਵੱਧ ਤੋਂ ਵੱਧ ਵੀ ਸਾਡੇ ਹਿੰਦੁਸਤਾਨ ਦੀ ਰੱਖਿਆ ਕਰੀਂ, ਉਹਨਾਂ ਦੇ ਘਰਾਂ ਦੀ, ਪਰਿਵਾਰਾਂ ਦੀ, ਸਾਰਿਆਂ ਦੀ ਤੰਦਰੁਸਤੀ ਰੱਖੀਂ, ਸੁੱਖ ਸ਼ਾਂਤੀ ਰੱਖੀਂ। ਤੇ ਇੰਡੀਅਨ ਆਰਮੀ ਨੂੰ ਦਿਲੋਂ ਮੈਂ ਕਹਿੰਦਾ ਸਲੂਟ ਆ। ਕਮੈਂਟਾਂ 'ਚ ਜੈ ਜੈ ਹਿੰਦ ਜ਼ਰੂਰ ਲਿਖੋ ਉਹਨਾਂ ਦੀ ਹੌਸਲਾ ਅਫਜ਼ਾਈ ਲਈ। ਕਿਤੇ ਵੀ ਤੁਹਾਨੂੰ ਮਿਲਦੇ ਨੇ ਨਾ, ਤੇ ਹੌਸਲਾ ਅਫਜ਼ਾਈ ਕਰਿਆ ਕਰੋ ਉਹਨਾਂ ਦੀ। ਉਹਨਾਂ ਦੇ ਕਾਰਨ ਹੀ ਆਪਣੇ ਪਰਿਵਾਰ, ਆਪਣਾ ਦੇਸ਼ ਹੈ ਜਿਹੜਾ ਸੁਰੱਖਿਅਤ ਹੈ। ਧੰਨਵਾਦ, ਜੈ ਹਿੰਦ ਦੋਸਤੋ।